ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਤੇ ਬਿਜਲੀ ਕਾਮਿਆਂ ਵੱਲੋਂ ਸਾਂਝੇ ਤੌਰ ਤੇ ਬਿਜਲੀ ਬਿੱਲ 2025 ਅਤੇ ਸੀਡ ਬਿੱਲ 2025, ਜਿਸ ਅਧੀਨ ਬਿਜਲੀ ਵਿਭਾਗ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਹੈ, ਦੇ ਵਿਰੋਧ ਵਿੱਚ ਬਿਜਲੀ ਘਰ ਚੋਗਾਵਾਂ ਵਿਖੇ ਪੰਜਾਬ ਸਰਕਾਰ ਖਿਲਾਫ ਜ਼ੋਰਦਾਰ ਰੋਸ ਪ੍ਰਦਰਸ਼ਨ ਕਰਦਿਆਂ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ।
12ਵਾਂ ਮਹੀਨਾ 2025 ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਸਬ ਡਿਵੀਜ਼ਨ ਚੋਗਾਵਾਂ ਬਿਜਲੀ ਬੋਰਡ ਸਬ ਡਿਵੀਜ਼ਨ ਵਿੱਚ ਲਗਾਇਆ ਗਿਆ। 2025 ਬਿੱਲ ਅਤੇ ਬਿਜਲੀ ਸੋਧ ਬਿੱਲ, ਜੋ ਸਰਕਾਰ ਬਿਜਲੀ ਬੋਰਡ ਦੀਆਂ ਪੰਚਾਇਤਾਂ ਦੀਆਂ ਸਰਕਾਰੀ ਜ਼ਮੀਨਾਂ ਉਹ ਵੇਚਣ ਦੇ ਤੁਲੀ ਆ, ਉਹਦੇ ਸਬੰਧ ਵਿੱਚ ਅੱਜ ਪ੍ਰੋਗਰਾਮ ਜਿਹੜਾ ਵਾ ਉਹ ਕਰਨ ਜਾ ਰਹੇ ਆ।
ਅੱਜ ਦਾ ਜਿਹੜਾ ਧਰਨਾ, ਇਹ ਦੋ ਨੇ ਇਹਦੇ ਮਕਸਦ ਆ। ਇੱਕ ਤੇ ਬਿਜਲੀ ਐਕਟ 2025 ਆ, ਜਿਹੜਾ ਲੋਕਾਂ ਵਾਸਤੇ ਬੜਾ ਮਾਰੂ ਆ, ਉਹਦਾ ਵਿਰੋਧ ਕਰ ਰਹੇ ਆ ਅਸੀਂ। ਜਿਹੜਾ ਦੂਜਾ ਬਿੱਲ ਆ, ਉਹ ਸੀਡ ਬਿੱਲ ਆ 2025, ਉਹ ਜਿਹੜਾ ਬੀਜਾਂ ਤੇ ਹਮਲਾ ਹੋ ਰਿਹਾ, ਕਿਸਾਨੀ ਨੂੰ ਜਿਹੜਾ ਕਾਰਪੋਰੇਟਾਂ ਦੇ ਹਵਾਲੇ ਹੌਲੀ ਹੌਲੀ ਕਰਨ ਦੇ ਢੰਗ ਤਰੀਕੇ ਵਰਤੇ ਜਾ ਰਹੇ ਨੇ, ਇੱਕ ਉਹਦਾ ਵਿਰੋਧ ਕਰ ਰਹੇ ਆ। ਇਹਨਾਂ ਦੋ ਬਿੱਲਾਂ ਦੇ ਵਿਰੋਧ ਵਾਸਤੇ ਅੱਜ ਸਾਰੇ ਹਿੰਦੁਸਤਾਨ ਭਰ 'ਚ ਬਿਜਲੀ ਬੋਰਡਾਂ ਦੇ ਬੂਹੇ ਅੱਗੇ ਇਹਨਾਂ ਬਿੱਲਾਂ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ ਸੰਯੁਕਤ ਮੋਰਚੇ ਦੀ ਕਾਲ ਤੇ, ਔਰ ਇਹਦਾ ਡਟ ਕੇ ਪਿੰਡਾਂ 'ਚ ਵਿਰੋਧ ਕੀਤਾ ਜਾਏਗਾ।